ਹਾਲੇਲੂਇਆ, ਹਾਲੇਲੂਇਆ। ਰੱਬ ਦੇ ਦਾਸਾਂ ਨੂੰ, ਸਾਰੀ ਸੰਗਤ ਨੂੰ ਜੈ ਮਸੀਹ ਦੀ। ਸਭ ਤੋਂ ਪਹਿਲਾਂ ਤੇ ਮੈਂ ਮਾਫੀ ਚਾਹੁੰਦਾ ਸਾਰੀ ਸੰਗਤ ਕੋਲੋਂ, ਰੱਬ ਦੇ ਦਾਸਾਂ ਕੋਲੋਂ, ਕਿਉਂਕਿ ਗਵਾਹੀ ਮੇਰੀ ਚਾਰ ਹਫ਼ਤੇ ਪਹਿਲਾਂ ਦੀ ਹੈ। ਦੋ ਹਫ਼ਤੇ ਮੈਂ ਆ ਨਹੀਂ ਸਕਿਆ, ਉਹਦੀ ਮਾਫੀ ਚਾਹੁੰਦਾ ਹਾਂ। ਪਿਛਲੇ ਹਫ਼ਤੇ ਮੈਂ ਗਵਾਹੀ ਦੇ ਨਹੀਂ ਸਕਿਆ, ਉਹਦੀ ਮਾਫੀ ਚਾਹੁੰਦਾ। ਮੈਂ ਨਿਸ਼ਾ ਭੈਣ ਜੀ ਨੂੰ ਦੱਸਿਆ ਸੀ, ਇਹਨਾਂ ਨੂੰ ਸਮਝ ਨਹੀਂ ਲੱਗੀ ਮੈਂ ਕੀ ਕਿਹਾ। ਅਸਲ ਦੇ ਵਿੱਚ ਸਾਡੇ ਜੀਵਨ ਦੀ ਗਵਾਹੀ ਹੈ, ਕੈਨੇਡਾ 'ਚ ਮੇਰੀ ਬੇਟੀ ਮੁਸਕਾਨ, ਉਹਨੂੰ ਬਹੁਤ ਖੂਬਸੂਰਤ ਬੇਬੀ ਨਾਲ ਖੁਦਾ ਨੇ ਬਲੈਸ ਕੀਤਾ ਹੈ। ਗਵਾਹੀ ਹੈ ਕਿ ਜਦੋਂ ਡਿਲੀਵਰੀ ਹੋਣ ਵਾਲੀ ਸੀ ਤੇ ਮੁਸਕਾਨ ਬਹੁਤ ਡਰੀ ਪਈ ਸੀ, ਕਿਉਂਕਿ ਡਾਕਟਰਾਂ ਨੇ ਕਿਹਾ ਸੀ ਜੇ ਸ਼ਾਮ ਤੱਕ ਡਿਲੀਵਰੀ ਨਾ ਹੋਈ ਤੇ ਫਿਰ ਵੱਡਾ ਆਪਰੇਸ਼ਨ ਕਰਨਾ ਪੈਣਾ। ਤੇ ਉਹ ਨੇ ਬੜੀ ਡਰੀ ਨੇ ਫੋਨ ਕੀਤਾ ਸੀ ਕਿ ਕੋਈ ਗੱਲ ਨਹੀਂ, ਤੂੰ ਪਰਮੇਸ਼ਰ ਤੇ ਭਰੋਸਾ ਰੱਖ, ਖੁਦਾ ਦਾ ਫਜ਼ਲ ਬਹੁਤ ਹੋਵੇਗਾ ਤੇਰੇ ਤੇ, ਨਾਰਮਲ ਡਿਲੀਵਰੀ ਹੋਏਗੀ। ਮੇਰੀ ਵਾਈਫ ਨੇ ਕਿਹਾ ਸੀ, ਮੇਰਾ ਵਿਸ਼ਵਾਸ ਔਰ ਈਮਾਨ ਹੈ, ਅਸੀਂ ਪ੍ਰਾਰਥਨਾ ਕਰਦੇ ਹਾਂ। ਅਸੀਂ ਸਾਰੀ ਰਾਤ ਪ੍ਰਾਰਥਨਾ 'ਚ ਬੈਠੇ ਰਹੇ, ਖੁਦਾ ਦਾ ਫਜ਼ਲ ਹੋਇਆ, ਨਾਰਮਲ ਕੇਸ ਹੋਇਆ, ਤੰਦਰੁਸਤ ਬੇਟੀ, ਸਾਢੇ ਤਿੰਨ ਚਾਰ ਕਿਲੋ ਦੀ ਬੇਟੀ ਉਸ ਵੇਲੇ ਉਹਨੇ ਜਨਮ ਲਿਆ। ਤੇ ਨਾਲ ਹੀ ਮੈਂ ਉਹਨੂੰ ਬੇਟੀ ਨੂੰ ਕਿਹਾ, ਉਸੇ ਵੇਲੇ ਉਹਦਾ ਨਾਮ ਵੀ ਫਜ਼ਲ ਰੱਖਿਆ ਹੈ, ਬਿਲਕੁਲ ਤੰਦਰੁਸਤ ਹੈ। ਇਹ ਮੇਰੇ ਜੀਵਨ ਦੀ ਗਵਾਹੀ ਹੈ। ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ।
ਜ਼ੋਰ ਨਾਲ ਅਸੀਂ ਪ੍ਰਭੂ ਦੀ ਮਹਿਮਾ ਕਰਾਂਗੇ।